ਬਾਵਜੂਦ ਧੜੱਲੇ ਦੇ ਨਾਲ ਪੋਲੀਥੀਨ ਦਾ ਇਸਤੇਮਾਲ ਕੀਤਾ ਜਾ ਰਿਹਾ। ਸੋ ਭਾਵੇਂ ਗ੍ਰਾਹਕ ਹੋਵੇ ਜਾਂ ਫਿਰ ਦੁਕਾਨਦਾਰ, ਹਰ ਕੋਈ ਇਸ ਦੀ ਵਰਤੋਂ ਕਰ ਰਿਹਾ ਹੈ। ਪਰ ਹੁਣ ਪਠਾਨਕੋਟ ਦਾ ਨਗਰ ਨਿਗਮ ਇਸ ਪੂਰੇ ਮਾਮਲੇ ਤੇ ਸਖਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਪਠਾਨਕੋਟ ਨਗਰ ਨਿਗਮ ਅਧਿਕਾਰੀਆਂ ਦੇ ਵੱਲੋਂ ਪਲਾਸਟਿਕ ਦੇ ਲਿਫਾਫੇ ਇਸਤੇਮਾਲ ਕਰਨ ਵਾਲੇ ਦੁਕਾਨਦਾਰ ਅਤੇ ਗ੍ਰਾਹਕਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਰੋਜ਼ਾਨਾ ਇੱਕ ਦਰਜਨ ਦੇ ਕਰੀਬ ਜੁਰਮਾਨੇ ਵੀ ਕੀਤੇ ਗਏ ਹਨ।
ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਪਲਾਸਟਿਕ ਦੇ ਲਿਫਾਫਿਆਂ ਦੇ ਉੱਤੇ ਬੈਨ ਲਗਾਇਆ ਗਿਆ, ਉਸੇ ਦੇ ਚਲਦੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੀ ਜਿਹੜਾ ਹੈ ਨਗਰ ਨਿਗਮ ਦੇ ਵੱਲੋਂ ਇਸ ਦੇ ਉੱਤੇ ਨਕੇਲ ਕੱਸਣੀ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਨਗਰ ਨਿਗਮ ਦੀ ਟੀਮ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਦੁਕਾਨਾਂ ਤੇ ਜਾ ਕੇ ਜਿਹੜੀ ਛਾਪੇਮਾਰੀ ਕਰਨ ਦੇ ਦੌਰਾਨ ਜਿਹੜੇ ਆ ਪਲਾਸਟਿਕ ਦੇ ਲਿਫਾਫੇ ਜਿਹੜੇ ਦੁਕਾਨਦਾਰਾਂ ਵੱਲੋਂ ਜਿਹੜੇ ਵੇਚੇ ਜਾ ਰਹੇ ਸੀ ਜਾਂ ਜਿਹੜੇ ਗ੍ਰਾਹਕ ਜਿੱਦਾਂ ਦੁਕਾਨਾਂ ਤੇ ਆਉਂਦੇ ਸੀ, ਜਿਨ੍ਹਾਂ ਨੂੰ ਫਲ ਸਬਜ਼ੀਆਂ ਜਿਹੜੀਆਂ ਲਿਫਾਫੇ ਵਿੱਚ ਪਾ ਕੇ ਦਿੱਤੇ ਜਾ ਰਹੇ ਸੀ, ਉਹਨਾਂ ਦੇ ਉੱਤੇ ਵੀ ਜਿਹੜੀ ਨਕੇਲ ਕੱਸਣੀ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਦੇ ਚੀਫ ਸੈਨੇਟਰੀ ਇੰਸਪੈਕਟਰ ਦਾ ਕਹਿਣਾ ਹੈ ਕਿ ਅਗਰ ਕੋਈ ਵੀ ਲਿਫਾਫੇ ਦੀ ਵਰਤੋਂ ਕਰੇਗਾ ਤੇ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ 3 ਮਹੀਨੇ ਦੀ ਸਜ਼ਾ ਦਾ ਵੀ ਐਲਾਨ ਜਿਹੜਾ ਇਸ ਦੇ ਵਿੱਚ ਰੱਖਿਆ ਗਿਆ ਹੈ। India News ਲਈ ਵਰੁਣ ਕੁਮਾਰ, ਪਠਾਨਕੋਟ।
ਮੈਂ ਵਿਕਰਮਜੀਤ, ਸੀਐਸਓ ਨਗਰ ਨਿਗਮ ਪਠਾਨਕੋਟ। ਪੋਲੀਥੀਨ ਦੀ ਮੁਹਿੰਮ ਚਲਾਈ ਹੈ। ਪਿਛਲੇ ਹਫਤੇ ਅਸੀਂ 12 ਚਲਾਨ ਪੋਲੀਥੀਨ ਦੇ ਕੱਟੇ ਆ ਤੇ 10 ਚਲਾਨ ਗੰਦਗੀ ਦੇ ਕੱਟੇ ਆ। ਹਰ ਹਫਤੇ ਆਪਾਂ 10-15 ਚਲਾਨ ਕੱਟਿਆ ਕਰਾਂਗੇ ਤੇ ਪਹਿਲੀ ਵਾਰੀ ਚਲੋ ਆਪਾਂ ਜੁਰਮਾਨਾ ਦੇ ਕੇ ਛੱਡ ਦਾਂਗੇ, ਦੂਜੀ ਵਾਰੀ ਅਸੀਂ ਫਿਰ ਸੀਜੀਐਮ ਦੀ ਕੋਰਟ ਚ ਲਾਵਾਂਗੇ, ਫਿਰ ਜੱਜ ਸਾਹਿਬ 3 ਮਹੀਨੇ ਸਜ਼ਾ ਤੇ ਜੋ ਜੁਰਮਾਨਾ ਬਣੇਗਾ ਮਤਲਬ ਲੈਣਗੇ। ਦੂਸਰੀ ਗੱਲ, ਪੋਲੀਥੀਨ ਹੈ ਜਿਹੜਾ, ਇਹਦੀ ਮਤਲਬ 100 ਸਾਲ ਤੱਕ ਵੀ ਇਹ ਗਲਦਾ ਨਹੀਂ ਜ਼ਮੀਨ 'ਚ, ਠੀਕ ਹੈ। ਲੋਕਾਂ ਨੂੰ ਇਹਨਾਂ ਬਿਮਾਰੀਆਂ ਲੱਗਦੀਆਂ। ਲੋਕਾਂ ਨੂੰ ਆਪ ਹੀ ਅਵੇਅਰ ਹੋਣਾ ਚਾਹੀਦਾ ਵੀ ਅਸੀਂ ਘਰੋਂ ਕੱਪੜੇ ਦੇ ਥੈਲੇ ਲੈ ਕੇ ਜਾਈਏ ਜਾਂ ਕੁਛ ਇੱਦਾਂ ਦੀ ਮਤਲਬ ਕਿ ਬੋਰੀ ਵਗੈਰਾ ਇੱਦਾਂ ਦੇ ਮਤਲਬ ਕੱਪੜੇ ਲੈ ਕੇ ਜਾਣ, ਜਿਹਦੇ ਨਾਲ ਥੈਲੇ ਦੀ ਉਹਨਾਂ ਨੂੰ ਲੋੜ ਹੀ ਨਾ ਪਏ। ਤੇ ਸਾਡੀ ਤਾਂ ਇਹੋ ਵਾਰਨਿੰਗ ਹੈ ਲੋਕਾਂ ਨੂੰ ਵੀ ਆਪਾਂ ਹੁਣ ਸਖਤੀ ਵਰਤ ਰਹੇ ਹਾਂ, ਆਉਣ ਵਾਲੇ ਦਿਨਾਂ 'ਚ ਹੋਰ ਜ਼ਿਆਦਾ ਵਰਤਾਂਗੇ। ਆਪਾਂ ਇਹਨੂੰ ਖਤਮ ਕਰਨਾ ਬਿਲਕੁਲ ਪੋਲੀਥੀਨ।
ਸਰ, ਜਿੱਦਾਂ ਕਿ ਜਿਹੜੇ ਲੋਕ ਵਰਤਦੇ ਨੇ, ਉਹਨਾਂ ਨੂੰ ਕਿੰਨਾ ਕੁ ਚਲਾਨ ਪੈਂਦਾ ਹੈ?
ਪਹਿਲੀ ਵਾਰੀ 2000, ਦੂਸਰੀ ਵਾਰੀ 5000, ਤੀਜੀ ਵਾਰੀ ਫਿਰ 10,000, ਉਸ ਤੋਂ ਬਾਅਦ ਫਿਰ ਅਸੀਂ ਕੋਰਟ 'ਚ ਪੇਸ਼ ਕਰਨੇ ਆ।